ਚੀਕੂ ਲੱਗਿਆ ਬਾਈ ਜੀ ਆਪਣੇ, ਪਹਿਲਾਂ ਤੋਂ ਆਪਣੇ ਬੂਝਿਆਂ ਲੱਗਿਆ ਨੂੰ ਕਈ ਸਾਲ ਹੋ ਗਏ ਚੀਕੂਆਂ ਦਾ ਲੱਗਿਆ ਨੂੰ, ਤੇ ਚੀਕੂ ਲੱਗਦੇ ਹੁੰਦੇ ਆ, ਹੁਣ ਆਹ ਚੀਕੂ ਬਣ ਗਏ। ਇਹ ਜੇ ਦੱਬ ਕੇ ਦੇਖਾਂਗੇ ਨਾ, ਕਰੜੇ ਹੋਣਗੇ ਇਹ। ਇਹ ਜਦੋਂ ਬੂਝੇ ਦੇ ਉੱਤੇ ਖੜੇ ਹੁੰਦੇ ਆ ਨਾ। ਚੀਕੂ ਲੱਗਿਆ ਬਾਈ ਜੀ ਆਪਣੇ, ਪਹਿਲਾਂ ਤੋਂ ਆਪਣੇ ਬੂਝਿਆਂ ਲੱਗਿਆ ਨੂੰ ਕਈ ਸਾਲ ਹੋ ਗਏ ਚੀਕੂਆਂ ਦਾ ਲੱਗਿਆ ਨੂੰ, ਤੇ ਚੀਕੂ ਲੱਗਦੇ ਹੁੰਦੇ ਆ, ਹੁਣ ਆਹ ਚੀਕੂ ਬਣ ਗਏ। ਇਹ ਜੇ ਦੱਬ ਕੇ ਦੇਖਾਂਗੇ ਨਾ, ਕਰੜੇ ਹੋਣਗੇ ਇਹ। ਇਹ ਜਦੋਂ ਬੂਝੇ ਦੇ ਉੱਤੇ ਖੜੇ ਹੁੰਦੇ ਆ ਨਾ, ਖੜੇ ਖੜੇ ਪੱਕਦੇ ਨਹੀਂ ਹੁੰਦੇ ਇਹ। ਇਹਨੂੰ ਕਰਦਾ ਨਾ ਆਪਾਂ ਤੋੜਨਾ ਪੈਂਦਾ ਇਹ। ਇਹਨੂੰ ਤੋੜ ਦੋ, ਦੇਖੋ ਦੁੱਧ ਕਿਵੇਂ ਨਿਕਲਦਾ, ਐਂ ਦੁੱਧ ਨਿਕਲਦਾ ਇਹ। ਇਹ ਸਾਰੇ ਕਰੜੇ ਆ, ਕਿੰਨੇ ਨੱਪ ਲਓ ਇਹਨੂੰ ਐਂ ਨੱਪ ਕੇ। ਆਪਾਂ ਹੀ ਕਰਨਾ, ਇਹ ਪੱਕਦੇ ਹੀ ਨਹੀਂ ਹੁੰਦੇ, ਪਕਾਉਣੇ ਪੈਂਦੇ ਆ ਇਹ। ਮੰਨ ਲਓ ਜਿਵੇਂ ਆਹ ਅਖਬਾਰ ਆ, ਅਖਬਾਰ ਲੈ ਲਓ, ਅਖਬਾਰ ਦੇ ਨਾ ਵਿੱਚ ਲਪੇਟ ਲਓ ਇਹਨੂੰ, ਐਂ ਲਪੇਟ ਕੇ ਅਖਬਾਰ ਦੇ ਵਿੱਚ, ਜਿਵੇਂ ਆਪਣੇ ਕੋਲ ਕੋਈ ਡੱਬਾ ਪਿਆ ਹੁੰਦਾ, ਫਾਲਤੂ ਡੱਬੇ, ਕੋਈ ਵੀ ਚੀਜ਼ ਆ, ਆਹ ਗੱਤੇ ਦਾ ਡੱਬਾ, ਹੁਣ ਇਹਨੂੰ ਲਪੇਟ ਲਿਆ ਆਪਾਂ ਵਿੱਚ ਇਹਦੇ, ਇਹਨੂੰ ਡੱਬੇ ਦੇ ਵਿੱਚ ਪਾ ਦਿਓ। ਐਂ ਡੱਬੇ ਦੇ ਵਿੱਚ ਪਾ ਕੇ ਉੱਪਰੋਂ ਕਰ ਦਿਓ ਬੰਦ। ਇਹਦੀ ਹਵਾ ਰੋਕਣੀ ਪੈਂਦੀ ਹੈ ਜਦੋਂ ਗਰਮੀ ਦੇ ਨਾਲ ਆਪਣੇ ਆਪ ਇਹ ਤੀਜੇ ਦਿਨ ਪੱਕ ਜਾਣਾ। ਆਹ ਜਿੰਨੇ ਵੀ ਚੀਕੂ ਲੱਗੇ ਨੇ, ਹੁਣ ਆਹ ਲੱਗੇ ਨੇ, ਇਹ ਵੀ ਆਪਾਂ ਤੋੜ ਲਾਂਗੇ। ਆਹ ਸਾਈਜ਼ ਵੱਡਾ ਹੋ ਗਿਆ ਹੁਣ, ਬਹੁਤ ਵੱਡਾ ਹੁਣ ਸਾਈਜ਼। ਤਾਕਤ ਹੁੰਦੀ ਹੈ ਨਾ ਆਹ ਚੀਕੂਆਂ ਦੇ ਵਿੱਚ, ਦੁੱਧ ਦੇ ਕਿਵੇਂ ਨਿਕਲਦਾ, ਐਂ ਨਿਕਲਦਾ। ਇਹ ਸਾਰੇ ਤੋੜ ਕੇ ਆਪਾਂ ਡੱਬੇ ਦੇ ਵਿੱਚ ਪਾ ਲਾਂਗੇ। ਤੇ ਆਹ ਦੱਸ ਰਹੇ ਸੀ ਤੁਹਾਨੂੰ ਮੈਂ, ਆਪਾਂ ਐਂ ਦੇਖਦੇ ਰਹਿੰਦੇ ਵੀ ਪੱਕਦੇ ਨਹੀਂ, ਪੱਕਦੇ ਨਹੀਂ, ਦੱਬ ਕੇ ਦੇਖੀ ਜਾਂਦੇ ਇਕੱਲੇ। ਦੱਬ ਕੇ ਨਾ ਦੇਖੋ ਇਹਨੂੰ ਨਾ, ਜਦੋਂ ਵੱਡੇ ਹੋ ਗਏ ਸਾਈਜ਼, ਐਡੇ ਐਡੇ ਸਾਈਜ਼ ਬਹੁਤ ਹੁੰਦਾ। ਤੇ ਇਹਨੂੰ ਨਾ ਅਖਬਾਰ ਦੇ ਵਿੱਚ, ਕੋਈ ਵੀ ਚੀਜ਼ ਆ ਗਰਮ ਹੋ ਜਾਣਾ, ਗਰਮੈਸ਼ ਦੇ ਵਿੱਚ ਰੱਖ ਦਿਓ ਇਹਨੂੰ, ਹਵਾ 'ਚ ਲੁਕੋ ਕੇ ਹਵਾ ਤੋਂ, ਤੇ ਇਹ ਪੱਕ ਜਾਣਗੇ ਤੀਸਰੇ ਦਿਨ। ਠੀਕ ਆ ਜੀ।